ਤੁਸੀਂ ਗੱਡੀ ਦੇਖ ਕੇ ਬੁੱਕ ਕਰੋ ਭਾਜੀ।
ਸਹੀ ਗੱਲ ਹੈ।
ਜੇ ਬਾਈ ਚਾਂਸ ਤੁਸੀਂ ਦੂਰ ਹੋ ਫਿਰ ਤੇ ਆਪਾਂ ਮੰਨ ਸਕਣੇ ਆ, ਤੁਸੀਂ ਕਹੋ ਵੀ ਵੀਡੀਓ ਕਾਲ ਤੇ ਗੱਡੀ ਦਿਖਾਓ, ਅਸੀਂ ਗੱਡੀ ਦਿਖਾਵਾਂਗੇ ਭਾਜੀ।
ਹੂੰ ਹੂੰ
ਜੇ ਤੁਸੀਂ ਲੋਕਲ ਹੋ ਤਾਂ ਆ ਕੇ ਗੱਡੀ ਦੇਖ ਕੇ ਬੁੱਕ ਕਰੋ ਭਾਜੀ।
ਸਹੀ ਗੱਲ ਹੈ।
ਕਈ ਵਾਰੀ ਬੰਦਿਆਂ ਦੇ ਕੋਲ ਗੱਡੀ ਇੱਕ ਨਹੀਂ ਹੁੰਦੀ ਭਾਜੀ।
ਕਿੰਨੀਆਂ ਚਾਹੀਦੀਆਂ ਉਹ ਸਭ ਮਿਲ ਜਾਣਗੀਆਂ, ਜਿਹੜੀ ਆਪਣੇ ਲਵੇ ਹਾਜ਼ਰ ਆਪਣੇ ਲਵੇ ਖੜੀ ਆ ਬਈ ਨਾ, ਇੱਕ ਚਾਹੀਦੀ ਇੱਕ ਮਿਲ ਜੂ, ਚਾਹੇ 50 ਚਾਹੀਦੀਆਂ 50 ਮਿਲ ਜਾਣਗੀਆਂ। ਇਹ ਤੁਹਾਡੇ ਤੇ ਡਿਪੈਂਡ ਹੈ।
ਜੀ ਵੈਗਨ ਵੀ 20 ਤੋਂ 25 ਮਿਲ ਜਾਣੀਆਂ, ਰੇਂਜਾਂ 50 ਮਿਲ ਜਾਣੀਆਂ ਪੁਰਾਣੀਆਂ, ਨਵੀਆਂ 25 30 ਮਿਲ ਜਾਣੀਆਂ।
ਠੀਕ ਹੈ,
ਮਸਟੈਂਗਾ ਭਾਜੀ 3 ਮਿਲ ਜਾਣੀਆਂ ਆਪਣੇ ਕੋਲ।
ਓਕੇ।
ਮੇਬੈਕਾ 50 ਕਹੋਗੇ 50, ਜੈਗੁਆਰ 50 ਕਹੋਗੇ 50 ਮਿਲ ਜਾਣੀਆਂ ਭਾਜੀ।
RR ਮਿਲ ਜਾਣੀ ਆ, RR 3 ਮਿਲ ਜਾਣਗੀਆਂ ਬਈ।
RR 3 ਮਿਲ ਜਾਣੀਆਂ ਭਾਜੀ। ਲੋਕ ਲੈਂਦੇ 18 ਤੋਂ 20, ਅਸੀਂ 15,000 ਰੁਪਇਆ ਸਿਰਫ ਰੈਂਟ ਰੱਖਿਆ ਜੀ।
ਹਾਂਜੀ ਹਾਂ
ਇਹ ਆ ਗਈ ਜੀ, ਜਿਵੇਂ ਕਿਸੇ ਨੇ ਜ਼ਿਆਦਾ ਪੈਸੇ ਨਹੀਂ ਖਰਚਣੇ, ਜੈਗੁਆਰ ਚਾਹੀਦੀ ਏ, ਆਪਾਂ ਰੇਟ ਟੂ ਰੇਟ ਲੋਕਲ price ਦੇ ਵਿੱਚ ਆਪਾਂ ਇਹ ਦੇ ਦਿਆਂਗੇ 12,000 ਰੁਪਏ ਦੇ ਵਿੱਚ ਜੀ।
ਹਾਂ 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 12,000 ਰੁਪਈਏ ਦੇ ਵਿੱਚ ਬਈ,
ਇਹ ਭਾਜੀ ਆਪਾਂ ਨੂੰ ਪੈ ਜਾਏਗੀ ਵੀ 55 ਤੋਂ 60,000 ਰੁਪਏ ਦੇ ਵਿੱਚ
55-60,000 ਰੁਪਈਏ ਦੇ ਵਿੱਚ ਬਈ।
ਜੀ।
ਠੀਕ ਹੈ ਜੀ, ਪਰ ਡੇ।
ਅੱਜ ਕੱਲ ਜਿਵੇਂ ਕਿ ਜ਼ਿਆਦਾ ਚੱਲਦਾ ਪਿਆ ਵੀ ਡਿਫੈਂਡਰ, ਹਰ ਇੱਕ ਗਾਣਾ ਡਿਫੈਂਡਰ ਤੇ, ਹਰ ਇੱਕ ਚੀਜ਼ ਡਿਫੈਂਡਰ ਤੇ, ਵੀ Punjabi ਆਪਣੇ ਆ ਕੇ ਤੇ ਡਿਫੈਂਡਰ ਤੇ ਡੇਪੇ ਨੇ।
ਹਾਂਜੀ ਹਾਂ, ਡਿਫੈਂਡਰ ਦੇ ਬਸ
ਕਹਿੰਦੇ ਉਨੀਆਂ ਇੰਡੀਆ 'ਚ ਕਾਰਾਂ ਨਹੀਂ ਜਿੰਨੀਆਂ ਲੁਧਿਆਣੇ ਤੇ ਪੰਜਾਬ ਦੇ ਵਿੱਚ ਕਾਰਾਂ।
ਉਹ ਤਾਂ ਹੈ ਹੀ ਹੈ ਹੀ। ਜਦ ਜਿਹੜੀ ਮੌਕੇ ਤੇ ਲੁੱਕ ਚੱਲ ਰਹੀ ਹੁੰਦੀ ਹੈ, ਪ੍ਰਭਾਵ ਤਾਂ ਉਹਦੀ ਪੈਣਾ ਹੁੰਦਾ ਜ਼ਿਆਦਾਤਰ।
ਹਾਂਜੀ ਹਾਂਜੀ ਹਾਂਜੀ
ਬਾਕੀ ਜੇ ਕਿਸੇ ਨੇ ਘੱਟ ਪੈਸੇ ਲਾਉਣੇ ਤਾਂ ਬਾਈ ਨਾਲ ਗੱਲ ਕਰ ਸਕਦਾ ਵੀ ਆਪਣੇ ਲਵੇ ਸਿਰੇ ਵਾਲਾ ਪੀਸ ਹੈ ਹਨਾ।
ਹਾਂ ਹਾਂ ਹਾਂ
ਉਹ ਆਪਾਂ ਕਹਦੇ ਵੀ ਸਾਡੇ ਲਵੇ ਪਿਉਂਦੀ ਵੇਰ ਨੇ ਬਈ ਮਿੱਤਰੋ, ਜੇ ਕਿਸੇ ਨੇ ਤੋੜਨੇ ਤੋੜ ਸਕਦੇ ਆ ਬਾਈ।
ਜੀ ਜੀ। ਇਹ ਰੇਂਜ ਰੋਵਰ ਸਪੋਰਟ ਆ ਗਈ ਜੀ 14,000 ਰੁਪਏ ਦੇ ਵਿੱਚ ਜੀ, ਪੂਰੇ 14,000 ਦੇ ਵਿੱਚ ਹੀ, ਵਿੱਚ ਹੀ ਡੈਕੋਰੇਸ਼ਨ, ਤੇਲ, ਟੂਲ, ਐਵਰੀਥਿੰਗ ਇਨਕਲੂਡਡ।
ਠੀਕ ਹੈ ਜੀ, ਪੂਰੇ ਪੂਰੇ 14,000 ਰੁਪਏ ਦੇ। ਠੀਕ ਹੈ ਜੀ, ਸਾਰਾ ਕੁਝ ਸਾਡਾ। ਹਾਂਜੀ ਬਈ ਮਿੱਤਰੋ ਬਈ ਸਤਿ ਸ੍ਰੀ ਅਕਾਲ। ਤੇ ਬਈ ਅੱਜ ਗੱਲ ਕਰਾਂ ਬਈ ਆਪਾਂ ਦੂਜੀਆਂ ਗੱਡੀਆਂ ਦਾ ਰੇਟ ਤੁਹਾਨੂੰ ਸਿਰਾ ਦਿੰਨੇ ਦਿੰਨੇ ਆ, ਤੇ ਅੱਜ ਬਈ ਜਿਹੜੀਆਂ ਵੀ ਗੱਲ ਕਰਾਂ ਡੋਲੀ ਵਾਲੀ ਕਾਰਾਂ ਹੁੰਦੀਆਂ ਨੇ, ਜਿਹੜੇ ਮਿੱਤਰਾਂ ਦੇ ਹੁਣ ਵਿਆਹ ਆਉਣੇ ਨੇ ਬਈ ਹਨਾ, ਡੋਲੀ ਵਾਲੀ ਕਾਰਾਂ ਦੇ ਬਈ ਇੰਨੇ ਕੁ ਜ਼ਿਆਦਾ ਚੀਪ ਪ੍ਰਾਈਸ ਦਵਾਂਗੇ ਬਈ ਤੁਸੀਂ ਖੁਦ ਹੈਰਾਨ ਰਹਿ ਜਾਓਗੇ ਬਈ ਹਨਾ। ਜਿਵੇਂ ਤੁਹਾਡਾ ਸੁਪਨਾ ਹੁੰਦਾ ਬਈ ਅਸੀਂ Audi ਲੈਣੀ ਆ, ਜੈਗੁਆਰ ਲੈਣੀ ਆ, BMW ਲੈਣੀ ਆ, ਠੀਕ ਆ, ਇਧਰ ਮੇਬੈਕ ਲੈਣੀ ਆ, ਇਧਰ ਤੁਹਾਡੀ ਇਹ ਕਿਹੜੀ ਆ ਗਈ ਬਈ, ਮਸਟੈਂਗ ਆ ਗਈ, ਡਿਫੈਂਡਰ ਆ ਗਈ, ਜੀ ਵੈਗਨ ਆ ਗਈ, ਸਾਰੀ ਆਪਾਂ ਗੱਲ ਕਰਾਂ ਵੀ ਸਾਰੀ ਨੀਡ ਫੁੱਲ ਫਿਲ ਆ ਬਾਈ ਉਰੇ।
ਮਸਟੈਂਗ ਆ ਗਈ ਵੀਰੇ
ਸਭ ਤੋਂ ਸਸਤੇ ਰੇਟ, ਪੰਜਾਬ ਦੇ ਸਭ ਤੋਂ ਸਸਤੇ ਰੇਟ ਮਿਲਣਗੇ ਲਗਜ਼ਰੀ ਡ੍ਰੀਮ ਕਾਰਸ ਬਿੱਗਵਾਲ ਦੇ ਉੱਤੇ ਬਈ ਹਨਾ। ਬਹੁਤ ਵਧੀਆ ਵਧੀਆ ਰੇਟਾਂ ਦੇ ਵਿੱਚ ਤੁਹਾਨੂੰ ਆਪਾਂ ਲਗਜ਼ਰੀ ਕਾਰਾਂ ਦਵਾਂਗੇ ਅਗਰ ਤੁਸੀਂ ਵੈਡਿੰਗ ਦੇ ਲਈ ਲੈ ਕੇ ਜਾਣੀਆਂ ਨੇ। ਆ ਤੁਸੀਂ ਇੱਕ ਵਾਰ ਰਾਹੁਲ ਭਾਈ ਕੈਮਰਾ ਘੁਮਾ ਕੇ ਦਿਖਾ ਦੇ, ਇਹ ਸਾਰੀਆਂ ਕਾਰਾਂ ਨੇ ਬਈ ਹਨਾ। ਜਿੱਦਾਂ ਜੇ ਕਿਸੇ ਨੇ ਲੈ ਕੇ ਜਾਣੀਆਂ ਨੇ ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਸਕਦਾ। ਵੀਰੇ ਜਿਹੜੀ ਆਪਣੀ ਕਾਰਾਂ ਰਹਿਣਗੀਆਂ ਹਨਾ, ਤੇ ਇਹ ਆਪਾਂ ਕਿਵੇਂ ਕੱਲੀ ਕੱਲੀ ਦਿੰਨੇ ਆ ਜਾਂ ਪੈਕੇਜ ਵਗੈਰਾ 'ਚ ਵੀ ਦੇ ਦਿੰਨੇ ਆ?
ਜੀ। ਭਾਜੀ ਇਹ ਜਿਵੇਂ ਕਸਟਮਰ ਦੀ ਡਿਮਾਂਡ, ਸਿੰਗਲ ਸਿੰਗਲ ਲੈਣੀ ਸਿੰਗਲ ਸਿੰਗਲ ਮਿਲੇਗੀ, ਪੈਕੇਜ ਲੈਣੇ ਪੈਕੇਜ ਮਿਲਣਗੇ।
ਹਾਂਜੀ ਹਾਂਜੀ ਹਾਂਜੀ
ਕਿਸੇ ਭੈਣ ਦਾ ਵਿਆਹ ਏ, ਉਹਨੇ ਗੁਰੂ ਘਰ ਐਂਟਰੀ ਕਰਨੀ ਏ, ਜਿਵੇਂ ਰਾਤ ਨੂੰ ਆਪਣੇ ਹਿੰਦੂ ਸਿੱਖ ਪਰਿਵਾਰਾਂ ਦੇ ਵਿਆਹ ਹੁੰਦੇ ਨੇ, ਪੈਲਸਾਂ ਦੇ ਵਿੱਚ ਰੱਥਾਂ ਦੇ ਤੌਰ ਤੇ ਆਪਾਂ ਅੱਜ ਕੱਲ੍ਹ ਵਿੰਟੇਜ ਕਾਰ ਜਾਂਦੀ ਏ ਜੀ, ਉਹ ਵੀ ਆਪਣੇ ਕੋਲ ਮਿਲੇਗੀ ਜੀ।
ਹਾਂ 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 ਹਾਂਜੀ ਹਾਂ ਹਾਂਜੀ ਹਾਂ, ਉਹ ਵੀ ਹੈਗੀ ਆ, ਉਹ ਖੜੀ ਆ। ਹਾਂ ਹਾਂ,
ਹਰ ਇੱਕ ਤਰ੍ਹਾਂ ਦੇ ਨਵੇਂ ਮਾਡਲ ਦੀਆਂ ਗੱਡੀਆਂ, ਮਸਟੈਂਗ ਵੀ ਨਵੀਂ, ਡਿਫੈਂਡਰ ਵੀ ਨਵੀਂ, ਜੀ ਵੈਗਨ ਵੀ ਨਵੀਂ, ਨਵਾਂ ਰੇਂਜ, ਮੇਬੈਕ, ਹਰ ਇੱਕ ਤਰ੍ਹਾਂ ਦੇ ਨਵੇਂ ਮਾਡਲ ਮਿਲਣਗੇ ਭਾਜੀ।
ਨਵੀਂ ਰੇਂਜ ਆ ਬਈ ਮੇਬੈਕ ਤੇ ਸਾਰੇ ਤਰ੍ਹਾਂ ਦੀਆਂ। ਠੀਕ ਆ, ਆਪਾਂ ਸਟਾਰਟਿੰਗ ਆਪਾਂ ਵਿੰਟੇਜ ਕਾਰ ਤੋਂ ਹੀ ਕਰ ਲਈਏ।
ਵਿੰਟੇਜ ਤੋਂ ਕਰਦੇ ਆ ਭਾਜੀ।
ਲੈ ਵੀ ਸਟਾਰਟਿੰਗ ਜਿੱਦਾਂ ਵਿੰਟੇਜ ਜਿੱਦਾਂ ਟ੍ਰੈਂਡ ਹਨਾ, ਜਿਵੇਂ ਕਦੀ ਵੀ ਇਤਿਹਾਸ ਆਪਦੇ ਆਪ ਨੂੰ ਦੁਬਾਰਾ ਦੁਹਰਾਉਂਦਾ ਹੁੰਦਾ।
ਅੱਜ ਕੱਲ ਭਾਜੀ ਇਹ ਜਿਵੇਂ ਰਾਥੇ, ਅੱਜ ਕੱਲ ਇਹ ਮਾਡਰਨ ਰੱਥ ਕਹਿ ਲਈਏ ਆਪਾਂ।
ਹਾਂਜੀ ਹਾਂ ਸਹੀ ਗੱਲ ਹੈ ਹਨਾ, ਇੰਜਨ ਵਾਲਾ ਰੱਥ ਕਹਿ ਦਈਏ ਆਪਾਂ।
ਹਾਂ, ਇਹ ਇੰਜਣ ਵਾਲਾ ਰੱਥ ਕਹਿ ਲਈਏ ਜੀ, ਕਿਉਂਕਿ ਇਹਦੇ ਉੱਪਰ ਜਿੰਨੀਆਂ ਵੀ ਮੋਸਟਲੀ ਤੁਸੀਂ ਦੇਖਦੇ ਹੋਗੇ ਵੀ ਜਿਹੜੀਆਂ ਬਰਾਤਾਂ ਰਾਤ ਦੇ ਵਿਆਹ ਮੋਸਟਲੀ ਹੁੰਦੇ ਨੇ, ਅੱਗੇ ਰੱਥਾਂ ਤੇ ਐਂਟਰੀ ਕਰਦੇ ਹੁੰਦੇ ਸੀ ਪੈਲਸ 'ਚ, ਹੁਣ ਇਹ ਵਿੰਟੇਜ ਕਾਰ ਆ ਗਈ ਜੀ ਉਹਨਾਂ ਦੀ ਜਗ੍ਹਾ।
ਹਾਂਜੀ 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 ਠੀਕ ਹੈ ਜੀ। ਓਕੇ।
ਹਾਂਜੀ,
ਇੱਕ ਵਾਰ ਬਈ ਰਾਹੁਲ ਪ੍ਰੋਪਰ ਦਿਖਾ ਦੇ ਬਈ, ਦੇਖੋ ਨਾ ਪੂਰੀ ਵਧੀਆ ਲੱਗਦੀ ਨਾ, ਆਰ ਆਰ ਰੋਜ਼ ਰੋਜ਼ ਬਈ ਨਾ, ਪੂਰੀ ਘੈਂਟ ਆ ਗਈ ਇਹ ਕਾਰ, ਤੇ ਇਹ ਤੁਸੀਂ ਲਿਜਾ ਸਕਦੇ। ਅੱਛਾ, ਹੁਣ ਆਪਾਂ ਪ੍ਰਾਈਸ ਸਾਰਿਆਂ ਦੇ ਦੱਸਾਂਗੇ ਬਈ।
ਸਾਰਿਆਂ ਦੇ ਭਾਜੀ ਪ੍ਰਾਈਸ।
ਠੀਕ ਆ, ਹੁਣ ਇਹ ਤੋਂ ਹੀ ਗੱਲ ਕਰ ਲਈ ਜਿੱਦਾਂ ਇਹ ਆ ਆਪਣਾ ਨਾ ਕਿਲੋਮੀਟਰ ਦੇ ਹਿਸਾਬ ਨਾਲ ਹੁੰਦਾ ਆ।
ਹਾਂਜੀ, ਕਿਲੋਮੀਟਰ ਦੇ ਹਿਸਾਬ ਨਾਲ ਭਾਜੀ ਏਰੀਏ ਦਾ ਡਿਪੈਂਡ ਏ।
ਹਾਂ ਹਾਂ ਹਾਂ
ਇਹ ਅਸੀਂ ਜਿਹੜੇ ਹੁਣ ਪ੍ਰਾਈਸ ਦੇ ਰਹੇ ਆ, ਇਹ ਜਲੰਧਰ ਲੋਕਲ ਏਰੀਆ, ਕਪੂਰਥਲਾ ਲੋਕਲ, ਹੁਸ਼ਿਆਰਪੁਰ ਲੋਕਲ ਤੇ ਗੁਰਦਾਸਪੁਰ ਲੋਕਲ ਏਰੀਏ ਦੇ ਪ੍ਰਾਈਸ ਦੇਣ ਲੱਗੇ।
ਠੀਕ ਆ। ਹਾਂਜੀ ਹਾਂ, 50 ਕਿਲੋਮੀਟਰ ਏਰੀਆ ਕਹਿ ਦਈਏ ਆਪਾਂ ਲਗਭਗ।
50 ਕਿਲੋਮੀਟਰ ਆਪਣੇ ਆਫਿਸ ਤੋਂ ਜਿੰਨਾ ਵੀ 50 ਕਿਲੋਮੀਟਰ ਦੇ ਆਲੇ ਦੁਆਲੇ ਦਾ ਏਰੀਆ ਜੀ, ਉਹਦੇ ਆਪਾਂ ਪ੍ਰਾਈਸ ਤੁਹਾਨੂੰ ਲੋਕਲ ਦੇ ਦੱਸ ਦਿੰਨੇ ਜੀ।
ਲੈ ਵੀ ਠੀਕ ਆ ਜੀ। ਬਾਕੀ ਬਈ ਉਦੋਂ ਬਾਅਦ ਦੂਰ ਹੋਊਗਾ ਤਾਂ ਉਸ ਹਿਸਾਬ ਨਾਲ ਤੁਹਾਡੇ ਪ੍ਰਾਈਸ ਰਹਿਣਗੇ। ਹੁਣ ਇਹਦੀ ਗੱਲ ਕਰੀਏ, ਇਹ ਕਿੰਨੇ ਚ ਦਵਾਂਗੇ ਆਪਾਂ
ਇਹ ਭਾਜੀ ਵਿੰਟੇਜ ਆ ਜਾਂਦੀ ਹੈ, ਇਹਦਾ 18 ਤੋਂ 20 ਹਜ਼ਾਰ ਰੁਪਏ ਆਪਾਂ ਪ੍ਰਾਈਸ ਰੱਖਿਆ ਜੀ।
ਪਰ ਡੇ?
ਬਾਹਰ ਚੱਲਦਾ 25 ਤੋਂ 30 ਹਜ਼ਾਰ, 18 ਤੋਂ 20 ਹਜ਼ਾਰ ਰੁਪਇਆ ਪ੍ਰਾਈਸ ਦੱਸਿਆ ਜੀ।
ਹਾਂਜੀ ਹਾਂ, ਆਪਾਂ 18 20 ਹਜ਼ਾਰ। ਠੀਕ ਆ ਜੀ ਬਾਈ।
ਹਾਂਜੀ
ਤੇ ਅਗਰ ਜਿੱਦਾਂ ਹੁਣ ਇਹ ਆ ਗਈ ਹਨਾ, ਇਹਦੇ ਨਾਲ ਨਾਲ ਆਪਾਂ ਪੈਕੇਜ ਦੇ ਵਿੱਚ ਵੀ ਅਗਰ ਥੋੜਾ ਮੋਟਾ ਨਾਲ ਹੁੰਦੇ ਗੱਲ ਕਰੀ ਚੱਲਾਂਗੇ ਤਾਂ ਹੋਰ ਵੀ ਘੱਟ ਜਾਂਦੀ ਫਿਰ ਤਾਂ ਇਹ।
ਹਾਂਜੀ ਵੀਰੇ, ਜਿਵੇਂ ਇਹਦੇ ਨਾਲ ਦੋ ਪੁਰਾਣੀਆਂ ਰੇਂਜਾਂ ਲੈ ਲਓ, 50,000 ਰੁਪਇਆ ਭਾਜੀ, ਉਹ ਪਰਾਂ ਖੜੀਆਂ ਜੀ।
ਠੀਕ ਹੈ ਜੀ। ਹਾਂ ਹਾਂ, ਉਹ ਆ ਗਈਆਂ। ਠੀਕ ਹੈ ਜੀ। ਲੈ ਆ ਗਈ ਬਾਈ ਨਾ ਦੋ ਰੇਂਜਾਂ ਤੇ ਇੱਕ ਆਹ ਸਿਰਫ 50,000 ਰੁਪਏ ਦੇ ਵਿੱਚ ਪਰ ਡੇ ਬਾਈ ਹਨਾ।
ਜੀ
ਤੇ ਹੁਣ ਆਪਾਂ ਆਡੀ ਤੋਂ ਸਟਾਰਟ ਕਰ ਲਈਏ ਬਾਈ ਹਨਾ, ਜਿਹੜੇ ਬਾਈ ਮਿੱਤਰਾਂ ਕਹਿੰਦੇ ਨੇ ਵੀ ਬਜਟ ਸਾਡਾ ਥੋੜਾ ਜਿਹਾ ਘੱਟ ਹੈ ਬਾਈ ਹਨਾ, ਤਾਂ ਅੱਜ ਜਿਹਦਾ ਆਡੀ ਆ ਗਈ ਆਪਣਾ, ਇਹ ਕਿਹੜੀ ਆਡੀ ਆ ਬਾਈ ਆਪਣੇ ਲਈ?
ਜੀ, ਇਹ ਓਡੀ ਆਪਣੇ ਕੋਲ ਭਾਜੀ A4 ਆ ਗਈ ਜੀ।
A4 ਆ ਗਈ ਬਾਈ।
ਇਹ ਸਭ ਤੋਂ ਸਟਾਰਟਿੰਗ ਮਾਡਲ ਆਪਣਾ, ਸਟਾਰਟਿੰਗ ਪ੍ਰਾਈਸ ਕਹਿ ਲਈਏ ਆਪਾਂ ਲਗਜ਼ਰੀ ਦੇ ਵਿੱਚ ਸਟਾਰਟਿੰਗ ਪ੍ਰਾਈਸ।
ਸਟਾਰਟਿੰਗ ਪ੍ਰਾਈਸ ਕਹਿ ਦਈਏ। ਹਾਂ ਹਾਂ
ਹੁਣ ਫੋਰਚੂਨਰ ਤੁਸੀਂ ਲਓਗੇ ਜੀ ਵਿਆਹਾਂ ਵਾਸਤੇ, ਫੋਰਚੂਨਰ ਦਾ 14-14 ਹਜ਼ਾਰ ਰੁਪਇਆ ਮੰਗਦੇ ਨੇ ਜੀ।
ਹਾਂਜੀ ਹਾਂ, ਹੁੰਦਾ ਜੀ।
ਹੈ ਤੇ ਫੋਰਚੂਨਰ ਦਾ ਨਾਂ ਤੇ ਹੈ, ਲਗਜ਼ਰੀ ਤੇ ਹੈ ਨਹੀਂ।
ਹਾਂ ਹਾਂ ਹਾਂ,
ਲਗਜ਼ਰੀ ਦੇ ਵਿੱਚ ਆਪਾਂ ਇਹ ਗੱਡੀ ਤੁਹਾਨੂੰ 9000 ਰੁਪਏ ਦੇ ਵਿੱਚ ਦੇਵਾਂਗੇ ਜੀ।
ਪੂਰੇ ਪੂਰੇ 9000 ਰੁਪਏ ਦੇ ਵਿੱਚ।
9000 ਦੇ ਵਿੱਚ ਡੈਕੋਰੇਟ ਕਰਕੇ ਗੱਡੀ ਦੇਵਾਂਗੇ ਜੀ।
ਠੀਕ ਹੈ। ਲੈ ਪੂਰੀ ਸਜਾ ਕੇ ਕਰਕੇ ਸਿਰਫ 9000 ਰੁਪਏ ਦੇ ਵਿੱਚ ਆਹ ਕਾਰ ਤੁਸੀਂ ਆਪਣੀ ਵੈਡਿੰਗ ਦੇ ਲਈ ਲਿਜਾ ਸਕਦੇ ਹੋ ਬਈ ਹਨਾ। ਤੇ ਇਹ ਆ ਗਈ ਕਾਰ ਆਪਣੇ ਲਵੇ ਇੱਕ।
ਇਹ ਆਪਣੇ ਕੋ ਆ ਗਈ ਜੈਗੁਆਰ ਨਿਊ ਮਾਡਲ ਭਾਜੀ, XJL।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ,
ਠੀਕ ਹੈ ਜੀ, ਇਹਦਾ ਆਪਾਂ ਰੱਖਿਆ ਜੀ 16,000 ਰੁਪਇਆ ਜੀ।
16,000 ਰੁਪਿਆ,
ਵੀ ਫੋਰਚੂਨਰ 14,000 ਚ ਲੈਂਦੇ, ਜੈਗੁਆਰ ਆਪਾਂ 16,000 ਚ ਦੇ ਦਿੰਦੇ।
16, ਸਿਰਫ 2000 ਰੁਪਏ ਦੇ ਫਰਕ ਨਾਲ ਬਈ ਹਨਾ।
2000 ਦੇ ਫਰਕ ਨਾਲ ਜੈਗੁਆਰ ਲੋ ਜੀ।
ਨਾਲ ਇਹਦਾ ਰੁਤਬਾ ਤਾਂ ਰੁਤਬਾ ਵੀ ਅਲੱਗ ਤੋਂ ਬਈ ਹਨਾ।
ਨਾਮ ਭਾਜੀ ਲਿਮੋ ਦੇ ਵਿੱਚ ਆਂਦੀ, ਲੰਬੀ ਸਭ ਤੋਂ ਜ਼ਿਆਦਾ ਹੈ ਜੀ ਆ।
ਹਾਂ ਹਾਂ, ਬਹੁਤ ਲੰਬੀ ਆ।
ਹਾਂਜੀ, ਲੌਂਗ ਵੀਲ ਬੇਸ ਆਂਦੀ ਹੈ
ਇਹਦਾ ਇਹਦਾ ਅੰਦਰਲਾ ਫੀਲ ਵੀ ਹੋਰ ਆ ਬਈ, ਉਹ ਨਹੀਂ ਹੈਗੀ ਨਾ ਆਮ ਦੀ। ਇਹਦਾ ਆਪਾਂ ਕਹਿੰਦੇ ਵੀ 2027 28 ਵਾਲਾ ਮਾਡਲ ਦਾ ਫੀਲ ਆਉਂਦਾ ਇਹਦੇ ਵਿੱਚ ਹਨਾ ਬਈ।
ਜੀ। ਜੀ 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 ਜੀ, ਆਂਦਾ ਜੀ, ਆਂਦਾ ਜੀ। ਜੀ,
ਤੇ ਬਈ ਇਹ ਚੈੱਕ ਕਰ, ਇੱਕ ਵਾਰ ਅੰਦਰ ਦਿਖਾ ਦਈਏ ਰਾਹੁਲ, ਇੱਕ ਵਾਰ ਅੰਦਰੋਂ ਦਿਖਾ ਦੇ ਬਈ, ਆਹ ਵਾਲਾ ਫੀਲ ਆਊਗਾ ਤੁਹਾਨੂੰ ਗੱਡੀ ਦੇ ਵਿੱਚ ਬਈ ਹਨਾ, ਤੁਸੀਂ ਚੈੱਕ ਕਰ ਲਓ ਬਈ।
ਅੰਦਰੋਂ ਦਿਖਾ ਦਿੰਨੇ ਭਾਜੀ।
ਲਓ ਜੀ, ਮਹਾਰਾਜ ਵਾਲੀ ਫੀਲ ਆਣੀ ਆ ਬਈ ਹਨਾ ਅੰਦਰ ਬਹਿ ਕੇ ਬਈ ਹਨਾ।
ਲੋ ਜੀ,
ਜੇ ਤੁਹਾਡਾ ਲੰਮਾ ਸਫ਼ਰ ਆ ਥੋੜਾ ਜਿਹਾ, ਚਾਹੇ ਇਹ 'ਚ ਫਿਲਮਾਂ ਲਾ ਕੇ ਦੇਖੀ ਜਾਏ ਬਈ ਮੀਆਂ ਬੀਬੀ।
ਲੋ ਜੀ, ਸਕਰੀਨਾਂ ਲੱਗੀਆਂ ਹੋਈਆਂ ਭਾਜੀ, ਅਲਟਰਾ ਲਗਜ਼ਰੀ ਕਹਿ ਲਈ ਉਹ ਚੀਜ਼ ਹੈ ਜੀ ਆ।
ਹਾਂ ਹਾਂ ਹਾਂ, ਹੂੰ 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 ਹੂੰ, ਸਹੀ ਗੱਲ ਹੈ ਹਨਾ,
ਕਰਟਨ ਲੱਗੇ ਹੋਏ ਪ੍ਰਾਈਵੇਸੀ ਲਈ ਭਾਜੀ।
ਸਹੀ ਗੱਲ ਹੈ।
ਠੀਕ ਹੈ ਜੀ, ਆਰਾਮ ਨਾਲ ਬੈਠੋ, ਜਿਵੇਂ ਮਰਜ਼ੀ ਜਾਓ
ਲੈ ਵੀ ਇਹ ਕਾਰ ਬਈ ਹਨਾ ਤੁਸੀਂ ਆਪਣੀ ਵੈਡਿੰਗ ਦੇ ਲਈ ਲਿਜਾ ਸਕਦੇ ਹੈਗੇ, ਤੇ ਇਹ ਵਧੀਆ ਕਾਰ ਆ ਤੁਹਾਡੇ ਲਈ ਬਈ।
ਜੀ।
ਤੇ ਇਹ ਆ ਗਈ, ਉਸ ਤੋਂ ਬਾਅਦ ਅਗਲੀ ਆ ਗਈ ਬਈ ਜੇ
ਆਪਣੀ BMW ਆ ਗਈ ਜੀ 5 ਸੀਰੀਜ਼ M5 ਭਾਜੀ।
5 ਸੀਰੀਜ਼। ਹਾਂ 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 ਹਾਂ,
ਹਾਂਜੀ, ਇਹਦਾ ਆਪਾਂ ਰੈਂਟ ਰੱਖਿਆ ਜੀ ਲੋਕਲ ਦਾ ਲੋਕ ਲੈਂਦੇ 18 ਤੋਂ 20, ਅਸੀਂ 15,000 ਰੁਪਇਆ ਸਿਰਫ ਰੈਂਟ ਰੱਖਿਆ ਜੀ ਇਹਦਾ, ਸਿਰਫ 15,000 ਦੇ ਵਿੱਚ।
ਹਾਂਜੀ ਹਾਂ। ਸਿਰਫ 15,000 ਰੁਪਏ ਦੇ ਵਿੱਚ।
ਆਪਸ਼ਨਾਂ 15,000 ਦੇ ਵਿੱਚ ਆ ਗਈਆਂ ਜੀ ਤੁਹਾਡੇ ਕੋਲ ਤਿੰਨ।
ਹੂੰ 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 ਹੂੰ
ਠੀਕ ਹੈ ਜੀ, ਉਹ ਵੀ ਜੈਗੁਆਰ ਆ ਗਈ ਜੀ 16,000 ਆ, 15, ਇੱਕ ਅੱਗੇ ਜੈਗੁਆਰ ਖੜੀ ਹੈ ਜੀ।
ਹੂੰ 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 ਹੂੰ।
ਜੀ।
ਲੈ ਵੀ ਬਾਈ, ਰੇਟ ਕੁਝ ਵੀ ਨਹੀਂ ਹੈਗੇ ਬਾਈ। ਇਹ ਹੈਗੀ ਆ ਕਾਰ ਤੁਹਾਡੇ ਵਾਸਤੇ ਪੂਰੀ ਪ੍ਰੀਮੀਅਮ ਲਗਜ਼ਰੀ ਕਾਰ ਬਾਈ।
ਜੀ।
ਅਗਲੀ ਆ ਗਈ ਜੈਗੁਆਰ, ਇੱਕ ਹੋਰ ਹੈ, ਕਿਹੜੀ ਵੀਰੇ ਆਪਣੇ ਲਈ?
ਇਹ ਜੈਗੁਆਰ ਆ ਗਈ ਜੀ XF।
ਹਾਂਜੀ ਹਾਂ।
ਇਹ ਆ ਗਈ ਜੀ, ਜਿਵੇਂ ਕਿਸੇ ਨੇ ਜ਼ਿਆਦਾ ਪੈਸੇ ਨਹੀਂ ਖਰਚਣੇ, ਜੈਗੁਆਰ ਚਾਹੀਦੀ ਏ, ਆਪਾਂ ਰੇਟ ਤੋਂ ਰੇਟ ਲੋਕਲ ਪ੍ਰਾਈਸ ਦੇ ਵਿੱਚ ਆਪਾਂ ਇਹ ਦੇ ਦਿਆਂਗੇ 12,000 ਰੁਪਏ ਦੇ ਵਿੱਚ ਜੀ।
ਹਾਂ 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 ਹਾਂ। 12,000 ਰੁਪਏ ਦੇ ਵਿੱਚ ਬਾਈ।
ਜੀ।
ਠੀਕ ਆ ਜੀ। ਅੱਛਾ, ਤੇ ਅਗਲੀ ਕਾਰ ਆ ਗਈ ਇਹ ਵੀਰੇ?
ਅਗਲੀ ਫੇਰ ਜੈਗੁਆਰ ਆ ਗਈ ਜੀ, ਇਹ ਵੀ XJL ਹੈ ਜੀ।
ਹੂੰ
ਇਹ ਆ ਗਈ ਸਿਰਫ ਭਾਜੀ 15,000 ਰੁਪਏ ਦੇ ਵਿੱਚ।
ਹੂੰ
ਉਹਦਾ 16,000 ਹੈ, ਇਹਦਾ 15 ਜੀ, ਕਿਉਂਕਿ ਈਅਰ ਦਾ ਫਰਕ ਆ ਗਿਆ ਜੀ।
ਹਾਂ ਹਾਂ ਇਹਦਾ 1000 ਰੁਪਏ ਘੱਟ। ਠੀਕ ਆ ਜੀ ਬਾਈ।
ਹਾਂਜੀ।
ਹੂੰ ਹੂੰ ਹੂੰ। ਲੈ ਵੀ ਬਾਈ,
ਉਸ ਤੋਂ ਬਾਅਦ ਆਪਣੇ ਕੋਲ ਆ ਗਈਆਂ ਜੀ ਤਿੰਨ ਮੇਬੈਕਾਂ ਜੀ।
ਤਿੰਨ ਮੇਬੈਕਾਂ ਬਾਈ ਹਨਾ।
ਹਾਂਜੀ, ਤਿੰਨੇ ਗੱਡੀਆਂ ਚੜ੍ਹਦੀਆਂ ਤੋਂ ਚੜ੍ਹਦੀਆਂ ਜੀ।
ਠੀਕ ਆ ਜੀ। ਹੂੰ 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 ਹੂੰ।
ਤਿੰਨਾਂ ਦੇ ਪ੍ਰਾਈਸ ਭਾਜੀ 30-30 ਹਜ਼ਾਰ ਰੁਪਇਆ ਜੀ।
30,000, 30 30 30, 90,000 ਰੁਪਏ ਦੇ ਤਿੰਨਾਂ।
ਜੇ ਤਿੰਨੇ ਇਕੱਠੀਆਂ ਲੈਣੀਆਂ 75,000 ਚ ਦੇ ਦਿਆਂਗੇ ਭਾਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, 75,000 ਰੁਪਏ ਦੇ ਤਿੰਨ ਬਾਈ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਤੁਹਾਡਾ ਕੀ ਰੇਟ ਰਹਿ ਗਿਆ ਵੀ।
ਜੀ।
ਮੇਬੈਕ, ਮੇਬੈਕ ਤੇ ਮੇਬੈਕ ਬਾਈ ਹਨਾ।
ਮੇਬੈਕ ਜੀ,
ਤੇ ਪੂਰੀਆਂ ਵਧੀਆ ਲਗਜ਼ਰੀ ਕਾਰਾਂ ਬਾਈ ਹਨਾ ਤੁਹਾਡੇ ਅੱਗੇ ਬਾਈ। ਅੱਛਾ, ਇੱਕ ਛੋਟੀ ਜਿਹੀ ਗੱਲ ਹੋਰ ਵੀਰੇ ਮੈਂ ਕਰਾਂ ਬਾਈ ਹਨਾ।
ਬਹੁਤ ਸੋਹਣੀਆਂ ਜੀ। ਜੀ।
ਇੱਕ ਇਹਦੇ ਚ ਹੁੰਦਾ ਨਾ ਜਿੱਦਾਂ ਉਹ ਵਿਆਹ ਸ਼ਾਦੀਆਂ 'ਚ ਇੱਕ ਆਮ ਇੱਕ ਰਿਵਾਜ ਹੁੰਦਾਗਾ, ਉਹ ਗੇਟ ਖੁਲਾਈ ਕੀ ਕਹਿੰਦੇ ਨੇ ਆਪਾਂ।
ਅਸੀਂ ਨਹੀਂ ਭਾਜੀ, ਅਸੀਂ ਸਿੱਧਾ ਕਸਟਮਰ ਨੂੰ ਕਹੀਦਾ ਤੁਹਾਡੀ ਖੁਸ਼ੀ ਡਰਾਈਵਰ ਸਾਡਾ।
ਠੀਕ ਹੈ।
ਅਸੀਂ ਕਈ ਵੇਖਦੇ ਜੀ ਅੱਜ ਕੱਲ ਕੰਪਲੇਂਟਾਂ ਹੀ ਬੜੀਆਂ, ਭਾਜੀ ਡਰਾਈਵਰ ਬਾਰੀ ਕੋ ਖੜ ਗਿਆ ਜੀ, ਬਾਰੀ ਨਹੀਂ ਖੋਲਣ ਦੇਣ ਦਿਆ, ਇੰਨਾ ਸ਼ਗਨ ਲੈਣਾ।
ਹਾਂ ਹਾਂ ਹਾਂ।
ਭਾਜੀ ਹੁਣ ਦੇਖੋ, ਅਸੀਂ ਤੁਹਾਡੇ ਕੋਲ ਪੈਸੇ ਪੂਰੇ ਲੈਣ ਨੇ, ਅਸੀਂ ਤੁਹਾਨੂੰ ਵੀ 30 ਕਹਿ ਕੇ ਅਸੀਂ 20 ਚ ਗੱਡੀ ਭੇਜਤੀ।
ਹਾਂਜੀ ਹਾਂ। ਹਾਂਜੀ ਹਾਂ।
ਅਸੀਂ ਡਰਾਈਵਰ ਨੂੰ ਕਹਿੰਦੇ ਆਪਾਂ 5000 ਰੁਪਈਆ ਚ ਉਹਨੂੰ ਸ਼ਗਨ ਚ ਵੱਧ ਲੈ ਕੇ ਆਈ, ਅਸੀਂ ਪੇਮੈਂਟ ਘੱਟ ਕੀਤੀ।
ਹਾਂ ਹਾਂ ਹਾਂ। ਠੀਕ ਹੈ ਜੀ।
ਉਹਦੇ ਵਿੱਚ ਨੁਕਸਾਨ ਕਿਹਦਾ? ਪਾਰਟੀ ਦਾ।
ਪਾਰਟੀ ਦਾ।
ਪਾਰਟੀ ਨੇ ਪਹਿਲਾਂ ਵੇਖ ਲਿਆ ਜੀ, ਘਾਟੇ 'ਚ ਬੁੱਕ ਕਰ ਲਈ।
ਹਾਂ ਹਾਂ ਹਾਂ।
ਸਾਡੇ ਕੋਲ ਐਵੇਂ ਦਾ ਕੋਈ ਕੰਮ ਨਹੀਂ ਜੀ, ਜੋ ਹੈਗਾ ਸਾਹਮਣੇ ਭਾਜੀ।
ਠੀਕ ਹੈ ਜੀ। ਬਸ ਰੇਟ ਕਰਤਾ ਆਪਾਂ ਡਨ।
ਤੁਸੀਂ ਡਰਾਈਵਰ ਨੂੰ 500 ਵੀ ਸ਼ਗਨ ਬਣਿਆ, ਰੀਤੀ ਰਿਵਾਜ ਬਣੇ ਭਾਜੀ।
ਹਾਂ, ਰੀਤੀ ਰਿਵਾਜ।
ਠੀਕ ਹੈ ਜੀ, ਡਰਾਈਵਰ ਨੂੰ 500 ਵੀ ਦਿਓਗੇ, ਅਗਲੇ ਨੇ ਹੱਸ ਕੇ ਦਿਖਾਣਾ ਜੀ, ਲੋ ਜੀ।
ਠੀਕ ਹੈ ਜੀ ਬਾਈ।
ਹਾਂਜੀ।
ਲਓ ਜੀ, ਤੇ ਅਗਲੀ ਆ ਗਈ ਆਪਣੇ ਲਵੇ ਮਸਟੈਂਗ ਬਈ। ਇਹ ਵੀਰੇ?
ਇਹ ਭਾਜੀ ਫੋਰਡ ਦਾ ਘੋੜਾ ਹੈ।
ਹਾਂਜੀ ਹਾਂ।
ਠੀਕ ਹੈ ਜੀ।
ਠੀਕ ਹੈ। ਤੇ
ਇਹ ਭਾਜੀ ਆਪਾਂ ਨੂੰ ਪੈ ਜਾਏਗੀ ਵੀ 55 ਤੋਂ 60,000 ਰੁਪਏ ਦੇ ਵਿੱਚ
55-60,000 ਰੁਪਈਆਂ ਦੇ ਵਿੱਚ ਬਾਈ।
ਜੀ, ਪਰ ਡੇ ਦਾ ਭਾਜੀ ਵੈਡਿੰਗ ਦਾ।
ਠੀਕ ਹੈ ਜੀ, ਪਰ ਡੇ। ਹੂੰ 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 ਹੂੰ।
ਇਹਦੇ ਵਿੱਚ ਜਾਂਦੀ ਵਾਰੀ ਆਪਣਾ ਡਰਾਈਵਰ ਹੋਏਗਾ ਜੀ, ਨਾਲ ਮੈਰਿਜ ਵਾਲਾ ਲੜਕਾ ਹੋਏਗਾ ਜੀ, ਤੇ ਵਾਪਸੀ ਦੇ ਵਿੱਚ ਲੜਕਾ ਲੜਕੀ ਸੈਲਫ ਡਰਾਈਵ ਤੇ ਕਰਾ ਸਕਦੇ ਨੇ ਜੀ।
ਹਾਂਜੀ ਹਾਂ। ਹਾਂ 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 ਹਾਂ। ਹੂੰ ਹੂੰ ਹੂੰ। ਠੀਕ ਹੈ ਜੀ।
ਹਾਂਜੀ।
ਲਓ ਬਈ, ਚੈੱਕ ਕਰ ਸਕਦੇ ਹੋ ਬਈ, ਸੈਲਫ ਡਰਾਈਵ ਦੇ ਵਿੱਚ ਵੀ ਤੁਸੀਂ ਲਿਜਾ ਸਕਦੇ ਹੋ ਬਈ ਹਨਾ, ਜਿਵੇਂ ਆਂਦੇ ਆਂਦੇ ਵੇਲੇ ਹਨਾ।
ਜੀ। ਹਾਂਜੀ ਹਾਂਜੀ।
ਠੀਕ ਆ। ਇਹਦਾ ਵੀ ਰੈਂਟ ਤੁਹਾਨੂੰ ਦੱਸਤਾ ਵੀ ਰੇਟ ਵੀ ਪੂਰਾ ਜਾਇਜ਼ ਆ।
ਜੀ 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 ਜੀ।
ਨਹੀਂ ਤਾਂ ਮਾਰਕੀਟ ਕਿੰਨਾ ਕਿੰਨਾ ਮੰਗਦੀ ਇਹਦਾ?
65-70 ਭਾਜੀ।
65 70। ਤੇ ਆਪਣਾ ਹੈਗਾ
ਹਾਂਜੀ। ਆਪਣਾ 55 ਤੋਂ 60,000 ਰੁਪਇਆ ਜੀ।
55 ਤੋਂ 60 ਆ। ਮਤਲਬ ਯਾਰ ਨਾ ਨਾ ਕਰਦੇ ਵੀ ਤੁਹਾਡਾ ਆਪਾਂ ਕਹਦੀਏ ਵੀ 10-10 20-20 ਹਜ਼ਾਰ ਰੁਪਏ ਦਾ ਫਰਕ ਹੋਣਾ ਹੀ ਹੋਣਾ ਬਾਈ, ਠੀਕ ਹੈ ਹਨਾ।
ਜੀ। ਆਰਾਮ ਨਾਲ ਜੀ, ਆਰਾਮ ਨਾਲ।
ਤੇ ਅਗਲੀ ਆ ਗਈ ਆਪਣੇ ਲਵੇ ਡਿਫੈਂਡਰ।
ਇਹ ਡਿਫੈਂਡਰ ਜੀ ਆਪਣੇ ਕੋਲ 2025 ਮਾਡਲ ਜੀ, ਬਿਲਕੁਲ ਨਵੀਂ ਗੱਡੀ ਭਾਜੀ।
ਹਾਂ ਹਾਂ ਹਾਂਜੀ ਹਾਂ, ਨਵੀਂ ਗੱਡੀ।
ਠੀਕ ਹੈ ਜੀ, ਅਜੇ ਤੱਕ 2 ਮਹੀਨੇ ਪੁਰਾਣੀ ਗੱਡੀ ਹੈ ਜੀ, ਬਿਲਕੁਲ ਨਵੀਂ ਸਾਫ ਸੁਥਰੀ ਗੱਡੀ।
ਹੂੰ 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 ਹੂੰ
ਅੱਜ ਕੱਲ ਜਿਵੇਂ ਕਿ ਜ਼ਿਆਦਾ ਚੱਲਦਾ ਪਿਆ ਵੀ ਡਿਫੈਂਡਰ, ਹਰ ਇੱਕ ਗਾਣਾ ਡਿਫੈਂਡਰ ਤੇ, ਹਰ ਇੱਕ ਚੀਜ਼ ਡਿਫੈਂਡਰ ਤੇ, ਵੀ Punjabi ਆਪਣੇ ਆ ਕੇ ਤੇ ਡਿਫੈਂਡਰ ਤੇ ਡੇਪੇ ਨੇ।
ਹਾਂਜੀ ਹਾਂ, ਡਿਫੈਂਡਰ ਦੇ ਬਸ।
ਕਹਿੰਦੇ ਉਨੀਆਂ ਇੰਡੀਆ 'ਚ ਕਾਰਾਂ ਨਹੀਂ ਜਿੰਨੀਆਂ ਲੁਧਿਆਣੇ ਤੇ ਪੰਜਾਬ ਦੇ ਵਿੱਚ ਕਾਰਾਂ ਡਿਫੈਂਡਰ ਆ
ਉਹ ਤਾਂ ਹੈ ਹੀ ਹੈ ਹੀ, ਪੰਜਾਬ ਦੇ ਵਿੱਚ ਸਭ ਤੋਂ ਵੱਧ ਡਿਫੈਂਡਰ ਕਾਰਾਂ ਨੇ ਬਾਈ ਮਿੱਤਰੋ, ਠੀਕ ਆ।
ਜੀ।
ਤੇ ਇੱਕ ਆਪਣੇ ਲਈ ਵੀ ਖੜੀ ਇਹਦੇ ਨਾਲ ਦੀ, ਅੱਛਾ ਹੋਰ ਮਿਲ ਜਾਣਗੇ ਅਗਰ ਲੋੜ ਹੈ।
ਕਿੰਨੀਆਂ ਚਾਹੀਦੀਆਂ ਉਨੀਆਂ ਮਿਲਣਗੀਆਂ ਜੀ।
ਠੀਕ ਹੈ ਜੀ।
ਹਾਂਜੀ, ਇਹਦਾ ਰੇਟ ਰੱਖਿਆ ਜੀ, ਲੋਕੀ 80,000 ਮੰਗਦੇ, 65 70, ਅਸੀਂ ਰੱਖਿਆ ਜੀ 60,000 ਰੁਪਏ।
ਹਾਂ ਹਾਂ, 60,000 ਰੁਪਿਆ।
60,000 ਦੇ ਵਿੱਚ ਡਿਫੈਂਡਰ 110।
ਠੀਕ ਹੈ ਜੀ ਬਾਈ, ਲੈ ਅੰਦਰੋਂ ਚੈੱਕ ਕਰ ਲਓ ਬਾਈ।
ਲੋ ਜੀ, ਅੰਦਰੋਂ ਦਿਖਾਉਂਦੇ ਤੁਹਾਨੂੰ ਡਿਫੈਂਡਰ ਬਿਲਕੁਲ ਨਵੀਂ, ਜਿਵੇਂ ਤੁਹਾਨੂੰ ਅਸੀਂ ਕਿਹਾ ਜੀ।
ਹਾਂ ਹਾਂ ਹਾਂ, ਹੂੰ ਹੂੰ,
ਦੇਖੋ ਭਾਜੀ, ਕੰਬੀਨੇਸ਼ਨ ਚੈੱਕ ਕਰੋ ਵਾਈਟ ਤੇ ਬਰਾਊਨ ਦਾ ਭਾਜੀ, ਬਿਲਕੁਲ A ਤੋਂ Z ਫੁੱਟ ਰੈਸਟ ਲੱਗੇ ਹੋਏ, ਸਾਰੀ ਅਸੈਸਰੀ ਨਾਲ,
ਲਓ ਬਾਈ ਚੈੱਕ ਕਰ ਲਓ। ਹੂੰ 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 ਹੂੰ, ਵਾਹ ਜੀ ਵਾਹ। ਲੈ ਵੀ ਬਾਈ ਮਿੱਤਰੋ, ਤੇ ਸਵਰਗੀ ਆ ਬਾਈ ਹਨਾ। ਇੱਕ ਗੱਲ ਕਰੀਏ ਵੀ ਸੇਫਟੀ ਵੀ ਪੂਰੀ ਆ ਬਾਈ ਹਨਾ।
ਸੇਫਟੀ ਵੀ ਪੂਰੀ ਭਾਜੀ।
ਹੂੰ ਹੂੰ, ਤੇ ਚੈੱਕ ਕਰ ਸਕਦੇ ਹੋ ਤੁਸੀਂ ਇਹ ਵਾਲੀ ਗੱਡੀ ਵੀ ਜਦੋਂ ਤੁਹਾਡੀ ਬਰਾਤ ਚ ਜਾਓਗੇ ਬਾਈ ਹਨਾ, ਇਹਦੀ ਟੌਰ ਹੀ ਵੱਖਰੀ ਹੋਣੀ ਹੈ।
ਸੀਟ ਤੇ ਭਾਜੀ ਕੋਈ ਸਕ੍ਰੈਚ ਨਹੀਂ ਕਿਸੇ ਤਰੀਕੇ ਦਾ।
ਹੂੰ, ਅੱਛਾ ਇਹ 5 ਸੀਟਰ ਆਪਣੀ।
ਠੀਕ ਹੈ ਜੀ, ਬਿਲਕੁਲ 5 ਸੀਟਰ ਹੀ ਭਾਜੀ, ਸਾਰੀਆਂ ਹੀ ਆਪਣੇ ਕੋਲ ਲਗਜ਼ਰੀ 5 ਸੀਟਰ ਚ।
ਠੀਕ ਆ ਜੀ। ਹੂੰ ਹੂੰ ਹੂੰ,
ਵੇਖੋ ਸ਼ੀਸ਼ਾ ਵੇਖ ਸਕਦੇ ਜੀ, ਬਾਰੀ ਖੋਲੋਗੇ ਸ਼ੀਸ਼ਾ ਪੱਤੇ ਆਣਗੇ ਜੀ।
ਵਾਹ ਜੀ ਵਾਹ, ਬੈਕ ਸ਼ੀਸ਼ਾ ਬਈ ਹੈ ਨਾ ਪੂਰੀ ਬਾਈ, ਵਧੀਆ ਫੀਲ ਪੂਰਾ ਵਧੀਆ ਆਊਗਾ ਤੁਹਾਨੂੰ ਜਦੋਂ ਤੁਸੀਂ ਕਹੋਗੇ ਵੀ ਹਨਾ ਜੇ ਕਾਰ ਲਈ ਆ ਤਾਂ ਲਗਜ਼ਰੀ ਡ੍ਰੀਮ ਕਾਰ ਤੋਂ ਲਈ ਆ, ਤੇ ਕਾਰ ਵੀ ਉਹ ਮਿਲੀ ਆ।
ਲੋ ਜੀ ਭਾਜੀ, ਲੋਕ ਪੈਸੇ ਬਹੁਤ ਖਰਚ ਲੈਂਦੇ, ਗੱਡੀਆਂ ਲੈ ਲੈਂਦੇ ਨੇ, ਮੁੜ ਕੇ ਡਰਾਈਵਰ ਖਾਣ ਪੀਣ ਵਾਲੇ ਡਰਾਈਵਰ ਬਰਾਬਰ ਬਹਿ ਕੇ ਪੈਗ ਲਾਉਣ ਲੱਗ ਪੈਂਦੇ ਨੇ।
ਹਾਂ ਹਾਂ ਹਾਂ, ਹੂੰ,
ਆਪਣੇ ਕੋਈ ਵੀ ਡਰਾਈਵਰ ਖਾਣ ਪੀਣ ਵਾਲਾ ਨਹੀਂ ਹੈਗਾ ਜੀ, ਬਿਲਕੁਲ ਵੀ ਘਰੇਲੂ ਮੁੰਡੇ ਵਧੀਆ।
ਠੀਕ ਹੈ ਜੀ। ਹਾਂ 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 ਹਾਂ, ਵਧੀਆ ਕੰਮਾਂ ਕਾਰ ਵਾਲੇ ਮੁੰਡੇ ਮਤਲਬ।
ਹਾਂਜੀ ਜੀ।
ਲੈ ਬਾਈ ਅੱਗੇ ਆ ਗਈ, ਲੈ ਵੀ ਜੇ ਵਿਆਹ ਚ ਵਾਗੀ ਜੀ ਵੈਗਨ ਤੇ ਮਾਹੌਲ ਹੋ ਜੂ ਪੂਰਾ ਹੈਵਨ।
ਇਹ G63 ਭਾਜੀ ਆਪਣੇ ਕੋਲ, ਇਹਦਾ ਆਪਾਂ ਰੇਟ ਰੱਖਿਆ ਜੀ 55,000 ਰੁਪਇਆ।
ਹਾਂਜੀ ਹਾਂ, ਠੀਕ ਹੈ,
ਪੂਰੇ ਪੰਜਾਬ ਦੇ ਵਿੱਚ ਕਿਤੋਂ ਵੀ ਲੈ ਲਓ, ਜੀ ਵੈਗਨਾਂ ਦਾ ਜਿਹੜਾ ਯੂਨੀਅਨ ਬਣੀ ਹੋਈ ਜੀ, ਰੇਟ ਸੇਮ ਹੈ ਜੀ।
ਓਕੇ, ਠੀਕ ਹੈ ਜੀ,
G55 ਕਹਿ ਕੇ ਕਈ 63 ਦੇਈ ਜਾਂਦੇ ਜੀ।
ਠੀਕ ਹੈ ਜੀ,
G55 ਦੇ ਪਿੱਛੇ ਸਟਿੱਕਰ ਲਾਏ ਆ ਜੀ।
ਠੀਕ ਹੈ, ਠੀਕ ਹੈ ਜੀ।
G63 ਓਰੀਜਨਲ G63 ਭਾਜੀ।
ਉਹ ਤਾਂ ਊਂ ਗੱਲ ਕਰਾਂ ਵੀ ਨਾ, ਆਵਾਜ਼ ਤੋਂ ਪਤਾ ਲੱਗ ਜਾਣਾ ਕਈਆਂ ਨੂੰ।
ਆਵਾਜ਼ ਤੋਂ, ਇੰਟੀਰੀਅਰ ਤੋਂ ਭਾਜੀ, ਜਿੰਨਾ ਮਰਜ਼ੀ ਤੁਸੀਂ ਕਰ ਲਓ, ਇੰਟੀਰੀਅਰ G63 ਦਾ ਜੋ ਹੋਵੇ G55 ਦਾ ਨਹੀਂ ਬਣ ਸਕਦਾ ਜੀ।
ਹਾਂ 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 ਹਾਂ, ਠੀਕ ਹੈ, ਸਹੀ ਗੱਲ ਹੈ ਬਾਈ ਹਨਾ। ਫਰਕ ਬਈ ਬਹੁਤ ਹੁੰਦਾ ਬਾਈ ਹਨਾ, ਕੱਲਾ ਇਹ ਨਹੀਂ ਜਦ ਜਿਹੜੀ ਮੌਕੇ ਤੇ ਲੁੱਕ ਚੱਲ ਰਹੀ ਹੁੰਦੀ ਹੈ, ਪ੍ਰਭਾਵ ਤਾਂ ਉਹਦੀ ਪੈਣਾ ਹੁੰਦਾ ਜ਼ਿਆਦਾਤਰ।
ਹਾਂਜੀ ਹਾਂਜੀ ਹਾਂਜੀ,
ਬਾਕੀ ਜੇ ਕਿਸੇ ਨੇ ਘੱਟ ਪੈਸੇ ਲਾਉਣੇ ਤਾਂ ਬਾਈ ਨਾਲ ਗੱਲ ਕਰ ਸਕਦਾ ਵੀ ਆਪਣੇ ਲਵੇ ਸਿਰੇ ਵਾਲਾ ਪੀਸ ਹੈ ਹਨਾ।
ਹਾਂ ਹਾਂ ਹਾਂ
ਉਹ ਆਪਾਂ ਕਹਦੇ ਵੀ ਸਾਡੇ ਲਵੇ ਪਿਉਂਦੀ ਵੇਰ ਨੇ ਬਈ ਮਿੱਤਰੋ, ਜੇ ਕਿਸੇ ਨੇ ਤੋੜਨੇ ਤੋੜ ਸਕਦੇ ਆ ਬਾਈ।
ਜੀ ਜੀ।
ਲਓ ਜੀ ਬਾਈ ਆ ਗਿਆ ਰੇਂਜ।
ਉਸ ਤੋਂ ਬਾਅਦ ਆ ਜਾਂਦਾ ਭਾਜੀ ਨਵਾਂ ਰੇਂਜ ਰੋਵਰ ਸਪੋਰਟਸ।
ਹੂੰ ਹੂੰ,
ਇਹਦਾ ਆਪਾਂ ਰੇਟ ਰੱਖਿਆ ਜੀ, ਲੋਕੀ ਮੰਗਦੇ 35,000 ਰੁਪਈਆ, 28,000 ਰੁਪਇਆ ਰੇਟ ਰੱਖਿਆ ਜੀ।
ਅੱਛਾ, ਹਾਂ ਹਾਂ ਹਾਂ, ਠੀਕ ਹੈ।
ਬਿਲਕੁਲ ਜਾਇਜ਼ ਰੇਟ, ਨਵੀਂ ਗੱਡੀ ਬਿਲਕੁਲ ਸਾਫ ਸੁਥਰੀ, ਸਿਰਫ 28,000 ਰੁਪਏ ਦੇ ਵਿੱਚ ਭਾਜੀ।
ਸਿਰਫ 28,000 ਚ। ਲੈ ਬਾਈ ਮਿੱਤਰੋ, 28,000 ਰੁਪਈਆਂ ਦੇ ਵੀ ਤੁਸੀਂ ਆਹ ਵਾਲੀ ਕਾਰ ਦੇ ਬਾਈ ਨਜ਼ਾਰੇ ਲੈ ਸਕਦੇ ਆ ਪਰ ਡੇ ਵਾਸਤੇ ਬਾਈ, ਹਨਾ। ਜਿੱਦਾਂ ਤੁਹਾਨੂੰ ਵਿਆਹ ਦਾ ਆਪਦਾ ਕੋਈ ਵੀ ਕਾਰਜ ਪੂਰਾ ਕਰਨਾ ਬਾਈ, ਵਧੀਆ ਕਾਰ ਤੇ ਤੁਸੀਂ ਇਹ ਪੂਰਾ ਕਰ ਸਕਦੇ ਹੋ ਬਾਈ, ਹਨਾ।
ਜੀ।
ਅਗਲੀ ਆ ਗਈ, ਅਗਰ ਕਿਸੇ ਨੇ ਓਲਡ ਸ਼ੇਪ ਦੇ ਵਿੱਚ ਕਰਨੀ ਆ ਬਾਈ।
ਇਹ ਰੇਂਜ ਰੋਵਰ ਆ ਗਈ ਜੀ ਵੋਗ।
ਹਾਂਜੀ ਹਾਂ।
ਕਈਆਂ ਦੀ ਡਿਮਾਂਡ ਹੁੰਦੀ ਹੈ ਜੀ, ਆਪਣਾ ਬਜਟ 15 ਤੋਂ 20 ਹਜ਼ਾਰ ਦੇ ਵਿੱਚ ਹੈ ਜੀ, ਆਪਾਂ ਜੈਗੁਆਰ ਨਹੀਂ ਲੈਣੀ, ਓਡੀ ਨਹੀਂ ਲੈਣੀ, BM ਲੈਣੀ, ਅਸੀਂ SUV 'ਚ ਗੱਡੀ ਚਾਹੀਦੀ ਜੀ।
ਹਾਂਜੀ ਹਾਂ। ਹਾਂਜੀ ਹਾਂ।
SUV ਦੇ ਵਿੱਚ ਰੇਂਜ ਰੋਵਰ ਵੋਗ 17,000 ਰੁਪਏ ਦੇ ਵਿੱਚ ਦਿਆਂਗੇ ਜੀ।
ਹੂੰ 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 17,000 ਰੁਪਈਆਂ ਦੇ ਵਿੱਚ।
ਹਾਂਜੀ।
ਠੀਕ ਹੈ ਜੀ ਬਾਈ। ਉਹੀ ਗੱਲ ਕਰੀਏ, ਲਗਭਗ ਫੋਰਚੂਨਰ ਦੇ ਰੇਟ ਦੇ ਵਿੱਚ ਰੇਂਜ ਰੋਵਰ ਆ ਗਈ, ਹਨਾ।
ਫੋਰਚੂਨਰ ਦੇ ਰੇਟ ਤੇ ਜੀ।
ਲਈ ਫੋਰਚੂਨਰ ਦੇ ਰੇਟ ਦੇ ਵਿੱਚ ਤੁਹਾਨੂੰ ਰੇਂਜ ਰੋਵਰ ਦੇ ਰਹੇ ਆ, ਇੱਕ ਨਹੀਂ ਆਪਣੇ ਦੋ ਨੇ।
ਜੀ, ਇਹ ਵਾਕਈ ਫੋਰਚੂਨਰ ਦੇ ਰੇਟ 'ਤੇ ਜੀ।
ਆਹਾ,
ਇਹ ਰੇਂਜ ਰੋਵਰ ਸਪੋਰਟ ਆ ਗਈ ਜੀ 14,000 ਰੁਪਏ ਦੇ ਵਿੱਚ ਜੀ, ਪੂਰੇ 14,000 ਦੇ ਵਿੱਚ ਹੀ, ਵਿੱਚ ਹੀ ਡੈਕੋਰੇਸ਼ਨ, ਤੇਲ, ਟੂਲ, ਐਵਰੀਥਿੰਗ ਇਨਕਲੂਡਡ।
ਠੀਕ ਹੈ ਜੀ। ਪੂਰੇ ਪੂਰੇ 14,000 ਰੁਪਏ ਦੇ। ਠੀਕ ਹੈ ਜੀ, ਸਾਰਾ ਕੁਝ ਸਾਡਾ ਹੈ।
ਹਾਂਜੀ
ਠੀਕ ਹੈ। ਲੈ ਬਾਈ ਮਿੱਤਰੋ, ਜਿਹੜੇ ਆਪਾਂ ਤੁਹਾਨੂੰ ਰੇਟ ਦੱਸੇ ਨੇ ਬਾਈ, ਹਨਾ, ਇਹਦੇ ਵਿੱਚ ਨਾ ਤਾਂ ਤੁਹਾਨੂੰ ਤੇਲ ਪਾਉਣਾ ਗੱਡੀ ਦੇ ਵਿੱਚ, ਨਾ ਤੁਹਾਨੂੰ ਕੋਈ ਟੋਲ ਦੇਣਾ, ਤੁਹਾਨੂੰ ਕੁਛ ਨਹੀਂ ਕਰਨਾ ਬਾਈ, ਬਸ ਫੋਨ ਕਰ ਦੇਣਾ ਬਾਈਆਂ ਨੂੰ, ਸਜਾ ਕੇ ਤੁਹਾਡੇ ਲਈ ਲੈ ਕੇ ਆਉਣਗੇ ਗੱਡੀ, ਤੇ ਤੁਸੀਂ ਆਪਣਾ ਸਿਰਫ ਆਪਾਂ ਕਹੀਏ ਜੋ ਤੁਹਾਡਾ ਲਾੜਾ ਹੋ ਲਾੜੀ ਉਹਨਾਂ ਨੂੰ ਬਿਠਾ ਕੇ ਆਪਣਾ ਕਾਰਜ ਪੂਰੇ ਕਰਨੇ ਆ ਬਾਈ, ਹਨਾ। ਤੇ ਹੋਰ ਕੁਝ ਕਹਿਣਾ ਕਹਿ ਸਕਦੇ ਆ ਬਾਈ।
ਭਾਜੀ, ਕਈ ਵਾਰੀ ਆਪਾਂ ਦੇਖਦੇ ਹਾਂ ਜੀ ਵਿਆਹਾਂ ਦੇ ਵਿੱਚ ਨਾ ਵੀ ਜਿਵੇਂ ਆਪਣੇ ਡਰਾਈਵਰ ਹੁੰਦੇ ਨੇ, ਲੋਕ ਡਰਾਈਵਰਾਂ ਨੂੰ ਕਾਲ ਕਰ ਕਰਕੇ ਤੇ ਗੱਡੀਆਂ ਬੁੱਕ ਕਰਾਉਣ ਲੱਗ ਪੈਂਦੇ ਨੇ, ਵੀ ਉਹਨਾਂ ਨੂੰ ਇਹ ਹੁੰਦਾ ਵੀ ਉਹਨਾਂ ਦਾ ਡਰਾਈਵਰ ਇਹ, ਉਹਦਾ ਨੰਬਰ ਹੈ ਤੇ ਆਪਾਂ ਡਰਾਈਵਰ ਦੇ ਥਰੂ ਕਰ ਲੈਂਦੇ ਆ।
ਹੂੰ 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 ਹੂੰ
ਭਾਜੀ, ਉਹਦੇ ਵਿੱਚ ਸਾਡੀ ਕੋਈ ਰਿਸਪੌਂਸਿਬਿਲਟੀ ਨਹੀਂ ਹੈਗੀ ਜੀ, ਗੱਡੀ ਪਹੁੰਚੇ ਨਾ ਪਹੁੰਚੇ।
ਠੀਕ ਹੈ ਜੀ। ਹੂੰ ਹੂੰ
ਗੱਡੀ ਤੁਸੀਂ ਸਾਡੇ ਕੋਲ ਡਾਇਰੈਕਟ, ਸਾਡੇ ਨੰਬਰ 2 ਚੱਲਦੇ ਪਏ ਨੇ ਜੀ, ਡਾਇਰੈਕਟ ਨੰਬਰਾਂ ਤੇ ਕਾਲ ਕਰਕੇ ਬੁੱਕ ਕਰ ਸਕਦੇ ਹੋ। ਤੁਸੀਂ ਆਫਿਸ ਵਿਜ਼ਿਟ ਕਰਨਾ ਹੈ, ਬੇਗੋਵਾਲ ਆਫਿਸ ਵਿਜ਼ਿਟ ਕਰਕੇ ਕਰ ਸਕਦੇ ਹੋ ਜੀ।
ਹੂੰ
ਇੱਕ ਦੂਸਰਾ, ਤੁਸੀਂ ਗੱਡੀ ਦੇਖ ਕੇ ਬੁੱਕ ਕਰੋ ਭਾਜੀ।
ਸਹੀ ਗੱਲ ਹੈ।
ਜੇ ਬਾਈ ਚਾਂਸ ਤੁਸੀਂ ਦੂਰ ਹੋ ਫਿਰ ਤੇ ਆਪਾਂ ਮੰਨ ਸਕਦੇ ਹਾਂ, ਤੁਸੀਂ ਕਹੋ ਵੀ ਵੀਡੀਓ ਕਾਲ ਤੇ ਗੱਡੀ ਦਿਖਾਓ, ਅਸੀਂ ਗੱਡੀ ਦਿਖਾਵਾਂਗੇ ਭਾਜੀ।
ਹੂੰ ਹੂੰ ਹੂੰ
ਜੇ ਤੁਸੀਂ ਲੋਕਲ ਹੋ ਤਾਂ ਆ ਕੇ ਗੱਡੀ ਦੇਖ ਕੇ ਬੁੱਕ ਕਰੋ ਭਾਜੀ।
ਸਹੀ ਗੱਲ ਹੈ।
ਕਈ ਵਾਰੀ ਬੰਦਿਆਂ ਦੇ ਕੋਲ ਗੱਡੀ ਇੱਕ ਨਹੀਂ ਹੁੰਦੀ ਭਾਜੀ, ਆ ਕੇ ਕਹਿਣਗੇ ਸਾਡੇ ਕੋਲ ਇੰਨੀਆਂ ਗੱਡੀਆਂ ਜੀ, ਅਸੀਂ ਬੁੱਕ ਕਰਨੀਆਂ ਜੀ, ਜਿਹੜੀ ਮਰਜ਼ੀ ਕਰ ਲੈਂਦੇ ਜੀ।
ਠੀਕ ਹੈ।
ਹਾਂਜੀ,
ਮਤਲਬ ਵੀ ਬਈ ਕਿਸੇ ਦੀ ਵੀਡੀਓ ਚੱਕ ਕੇ ਕਈ ਵਾਰ ਕੋਈ ਪਾ ਦਿੰਦਾ, ਹਨਾ, ਗੱਲ ਕਰੀਏ ਵੀ ਦਿਖਾ ਦਿੰਦਾ ਸਾਡੇ ਲਵੇ ਆਹ, ਸਾਡੇ ਲਵੇ ਉਹ ਬਈ ਨਾ, ਮੌਕੇ ਤੇ ਕੁਝ ਨਿਕਲਦਾ ਨਹੀਂ, ਹਨਾ।
ਹਾਂ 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 ਜੀ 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 ਜੀ
ਤੇ ਗੱਲ ਕਰੀਏ ਬਈ, ਤੁਸੀਂ ਇੱਕ ਵਾਰ ਵਿਜ਼ਿਟ ਕਰਕੇ ਤੁਸੀਂ ਕਾਰਾਂ ਚੈੱਕ ਕਰ ਲਓ। ਆਹ ਕਾਰਾਂ ਖੜੀਆਂ ਨੇ ਸਾਰੀਆਂ ਬਾਈ ਹੋਰਾਂ ਦੀਆਂ ਕਾਰਾਂ ਨੇ ਬਾਈ, ਹਨਾ।
ਜੀ।
ਕੋਈ ਇਹ ਨਹੀਂ ਹੈ ਕੋਈ ਬਾਹਰੋਂ ਮੰਗਾਉਣੀ ਆ। ਹੁਣ ਜਿੱਦਾਂ ਤੁਹਾਨੂੰ ਆਪਾਂ ਡਿਫੈਂਡਰ ਦਾ ਕਿਹਾ ਸੀਗਾ, ਹਨਾ, ਵੀ ਕਿੰਨੀਆਂ ਚਾਹੀਦੀਆਂ ਉਹ ਸਭ ਮਿਲ ਜਾਣਗੀਆਂ। ਜਿਹੜੀ ਆਪਣੇ ਲਵੇ ਹਾਜ਼ਰ ਆਪਣੇ ਲਵੇ ਖੜੀ ਆ ਬਈ, ਹਨਾ, ਇੱਕ ਚਾਹੀਦੀ ਇੱਕ ਮਿਲ ਜੂ, ਚਾਹੇ 50 ਚਾਹੀਦੀਆਂ 50 ਮਿਲ ਜਾਣਗੀਆਂ। ਇਹ ਤੁਹਾਡੇ ਤੇ ਡਿਪੈਂਡ ਹੈ।
ਜੀ ਵੈਗਨ ਵੀ 20 ਤੋਂ 25 ਮਿਲ ਜਾਣੀਆਂ, ਰੇਂਜਾਂ 50 ਮਿਲ ਜਾਣੀਆਂ ਪੁਰਾਣੀਆਂ, ਨਵੀਆਂ 25 30 ਮਿਲ ਜਾਣੀਆਂ, ਮਸਟੈਂਗਾ ਭਾਜੀ 3 ਮਿਲ ਜਾਣੀਆਂ ਆਪਣੇ ਕੋਲ।
ਠੀਕ ਹੈ, ਓਕੇ।
ਮੇ ਬੈਕਾ 50 ਕਹੋਗੇ 50, ਜੈਗੁਆਰ 50 ਕਹੋਗੇ 50 ਮਿਲ ਜਾਣੀਆਂ ਭਾਜੀ।
RR ਮਿਲ ਜਾਣੀ ਆ, RR ਤਿੰਨ ਮਿਲ ਜਾਣਗੀਆਂ ਬਈ।
RR 3 ਮਿਲ ਜਾਣੀਆਂ ਭਾਜੀ।
ਠੀਕ ਹੈ ਬਈ, ਇਹ ਸਾਰੀਆਂ ਗੱਡੀਆਂ ਲਗਭਗ ਹੁਣ ਜਿਹੜੀ ਆ ਹੈਗੀ ਆਪਦੀਆਂ ਕਾਰਾਂ ਬਈ, ਹਨਾ, ਨਾਲ ਹੁੰਦੇ ਜੇ ਤੁਹਾਨੂੰ ਜੋ ਕੁਝ ਚਾਹੀਦਾ ਉਹ ਸਭ ਮਿਲ ਜਾਣਾ, ਅਵੇਲੇਬਲ ਹੋ ਜਾਊਗਾ।
ਤੇ ਬਾਕੀ ਬਾਈ ਹੋਰਾਂ ਦਾ ਕੰਮ ਵੀ ਵਧੀਆ, ਬਹੁਤ ਟਾਈਮ ਹੋ ਗਿਆ ਬਾਈ ਹੋਰਾਂ ਨੂੰ ਕੰਮ ਕਰਦੇ ਨੂੰ ਬਾਈ ਹਨਾ। ਤੁਹਾਨੂੰ ਆਪਾਂ ਕਹਦੇ ਇੱਕ ਭਰੋਸਾ ਬਾਈ ਹਨਾ ਲਗਜ਼ਰੀ ਡ੍ਰੀਮ ਕਾਰ। ਬਾਕੀ ਏਰੀਆ ਹੈਗਾ NRI ਦਾ ਏਰੀਆ ਬਾਈ ਹਨਾ।
ਜੀ।
ਇੱਥੇ ਬਾਈ ਹਨਾ ਤੁਹਾਨੂੰ ਪੂਰਾ ਚੰਗਾ ਕੰਮ ਮਿਲੂਗਾ। ਇੱਕ ਵਾਰ ਵਿਜ਼ਿਟ ਕਰ ਲਓ ਜਾਂ ਫੋਨ ਕਾਲ ਕਰਕੇ ਕੋਈ ਬੁਕਿੰਗ ਕਰਾਉਣੀ ਕਰ ਲਓ, ਨੰਬਰ ਮੈਂ ਸਕਰੀਨ ਤੇ ਪਾਤਾ। ਮਿਲਾਂਗੇ ਬਹੁਤ ਛੇਤੀ। ਬਾਕੀ ਰੀਲਾਂ ਦੇ ਤੁਹਾਨੂੰ ਪੈਕੇਜ ਵੀ ਆਉਣਗੇ ਨਾ, ਰੀਲਾਂ ਜਾ ਕੇ ਇੰਸਟਾਗ੍ਰਾਮ ਤੇ ਫੋਲੋ ਕਰ ਲਓ, ਬਾਈ ਉਹਨਾਂ ਦਾ ਪੇਜ ਵੀ ਦਿੱਤਾ ਹੈ, ਉਹ ਵੀ ਫੋਲੋ ਕਰ ਲਓ ਬਾਈ ਹਨਾ। ਚੰਗਾ ਵੀਰੇ ਫਿਰ ਹਨਾ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ੍ਰੀ ਅਕਾਲ।